ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਟਾਹਲੀ ਸਾਹਿਬ, ਜੋ ਜੀ ਗੁਰਦਾਸਪੁਰ ਜ਼ਿਲ੍ਹੇ ਨਾਲ ਲੱਗਦੇ ਪਿੰਡ ਗਾਲੜੀ ਵਿੱਚ ਹੈ। ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਸੰਗਤਾਂ ਨਤਮਸਤਕ ਹੋਣ ਲਈ ਆਈਆਂ ਹੋਈਆਂ ਹੈ, ਗੁਰੂ ਘਰ ਹਾਜ਼ਰੀ ਲਾਉਣ ਡੀਆਂ। ਗੁਰੂ ਜੀ ਇਹਨਾਂ ਦੀ ਹਾਜ਼ਰੀ ਪ੍ਰਵਾਨ ਕਰੇ। ਦੇਖੋ ਕਿੱਡੀਆਂ ਸੋਹਣੀਆਂ ਸਜਾਵਟਾਂ ਬਣੀ ਦੀਆਂ ਗੁਰੂ ਘਰ। ਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖੋ ਤੁਸੀਂ, ਬਾਬਾ ਜੀ ਹੁਣ ਜਾ ਰਹੇ ਆ। ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਬਾਬਾ ਸ਼੍ਰੀ ਚੰਦ ਜੀ ਨੇ ਟਾਹਲੀ ਦੀ ਦਾਤਣ ਕਰਕੇ ਇੱਥੇ ਲਾਈ ਸੀ, ਜੋ ਉਸ ਦੇ ਨਾਂ ਤੇ ਗੁਰਦੁਆਰਾ ਪ੍ਰਸਿੱਧ ਹੈ, ਗੁਰਦੁਆਰਾ ਟਾਹਲੀ ਸਾਹਿਬ। ਇਹ ਬਾਬਾ ਸ਼੍ਰੀ ਚੰਦ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਹੈ। ਇਹ ਬਾਰਡਰ ਏਰੀਏ ਦੇ ਲਾਗੇ ਪੈਂਦਾ ਪਿੰਡ ਗਾਲੜੀ। ਇੱਥੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਹਨ। ਇਸ ਜਗ੍ਹਾ ਤੇ ਜੋ ਵੀ ਸੱਚੇ ਮਨ ਨਾਲ ਤੁਸੀਂ ਅਰਦਾਸ ਕਰੋਗੇ, ਵਾਹਿਗੁਰੂ ਤੁਹਾਡੀ ਅਰਦਾਸ ਹਮੇਸ਼ਾ ਪੂਰੀ ਕਰੇਗਾ। ਬਾਬਾ ਸ਼੍ਰੀ ਚੰਦ ਜੀ ਨੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ ਹਨ। ਸੋਹਣੇ ਸੋਹਣੇ ਬਾਜ਼ਾਰ ਸਜੇ ਹੋਏ ਹਨ। ਜੋ ਲੋਕ ਇਸ ਜਗ੍ਹਾ ਤੇ ਮੱਥਾ ਟੇਕਣ ਆਉਂਦੇ ਹਨ, ਉਹ ਘਰ ਨੂੰ ਜਾਣ ਵੇਲੇ ਸੋਹਣੇ ਸੋਹਣੇ ਵਸਤਰ, ਚੀਜ਼ਾਂ ਖਰੀਦਦੇ ਹਨ। ਕਿੰਨਾ ਸੋਹਣਾ ਮੇਲਾ ਸਜਿਆ ਹੋਇਆ ਹੈ।
ਵੇਖਦੀ ਰਹੀ ਉੱਥੇ ਖਲੋ ਖਲੋ ਕੇ, ਮੈਨੂੰ ਗੁੱਸਾ।
ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਹਨ। ਲੋਕ ਰੋਜੀ ਰੋਟੀ ਕਮਾਉਣ ਵੀ ਇਸ ਜਗ੍ਹਾ ਤੇ ਆਪਣਾ ਸਮਾਨ ਲਾ ਕੇ ਬੈਠ ਜਾਂਦੇ ਹਨ।
ਅੱਜ ਜੋ 13 ਅਪ੍ਰੈਲ ਹੈ, ਅੱਜ ਪਹਿਲਾ ਦਿਨ ਵਿਸਾਖੀ ਦਾ। ਇਸ ਜਗ੍ਹਾ ਤੇ 3 ਦਿਨ ਵਿਸਾਖੀ ਲੱਗਦੀ ਹੈ। ਬਹੁਤ ਹੀ ਮਸ਼ਹੂਰ ਗੁਰਦੁਆਰਾ, ਗੁਰਦੁਆਰਾ ਟਾਹਲੀ ਸਾਹਿਬ, ਜੋ ਗੁਰਦਾਸਪੁਰ 'ਚ ਪੈਂਦਾ ਹੈ।